ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਨਾ ਤੁਸੀਂ ਇੱਕ ਔਰਤ ਨੂੰ ਵੇਖ ਸਕਦੇ ਹੋ, ਜੋ ਕਿ ਆਪਣੇ ਪਤੀ ਨੂੰ ਪੂਰੇ ਚੌਵੀ ਸਾਲਾਂ ਬਾਅਦ ਮਿਲੀ ਹੈ। ਵੇਖੋ ਤੁਸੀਂ ਕਿੰਨੀ ਇਮੋਸ਼ਨਲ ਹੋ ਜਾਂਦੀ ਹੈ ਜਦੋਂ ਉਹ ਆਪਣੇ ਘਰ ਵਾਲੇ ਨੂੰ ਵੇਖਦੀ ਹੈ, ਤੇ ਪਤੀ ਵੀ ਜਦੋਂ ਆਪਣੀ ਪਤਨੀ ਨੂੰ ਚੌਵੀ ਸਾਲਾਂ ਬਾਅਦ ਵੇਖਦਾ ਹੈ ਤਾਂ ਉਹ ਵੀ ਬਹੁਤ ਇਮੋਸ਼ਨਲ ਹੋ ਜਾਂਦਾ ਤੇ ਆਪਣੀ ਘਰ ਵਾਲੀ ਨੂੰ ਚੁੰਬੜ ਕੇ ਰੋਣ ਲੱਗ ਜਾਂਦਾ ਹੈ, ਤੇ ਘਰ ਵਾਲੀ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਸੋਚੋ ਦੋਸਤੋ, ਇਹਨਾਂ ਨੇ ਚੌਵੀ ਸਾਲ ਇੱਕ ਦੂਸਰੇ ਤੋਂ ਕਿਵੇਂ ਦੂਰ ਕੱਢੇ ਹੋਣਗੇ। ਬੰਦਾ ਆਪਣਾ ਫਿਊਚਰ ਬਣਾਉਣ ਦੇ ਚੱਕਰ ਵਿੱਚ ਆਪਣੇ ਜਵਾਨੀ ਦੇ ਦਿਨ ਵੀ ਗਵਾ ਬੈਠਾ। ਵੇਖੋ ਤੁਸੀਂ, ਇਹਨਾਂ ਨੇ ਆਪਣੇ ਸਾਰੇ ਜਵਾਨੀ ਦੇ ਦਿਨ ਸੀ ਜਿਹੜੇ ਉਹ ਇੱਕ ਦੂਸਰੇ ਤੋਂ ਦੂਰ ਰਹਿ ਕੇ ਕੱਢ ਦਿੱਤੇ, ਤੇ ਹੁਣ ਤੁਸੀਂ ਵੇਖੋ ਕਿ ਬੁਢੇਪੇ ਦੇ ਵਿੱਚ ਜਾ ਕੇ ਚੌਵੀ ਸਾਲਾਂ ਬਾਅਦ ਮਿਲੇ ਆ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਨੂੰ ਵੇਖ ਕੇ ਬੜਾ ਹੀ ਦੁੱਖ ਲੱਗਦਾ ਹੈ, ਕਿਉਂਕਿ ਮਜਬੂਰੀਆਂ ਹੁੰਦੀਆਂ ਨੇ ਇੱਕ ਦੂਸਰੇ ਤੋਂ ਦੂਰ ਜਾਣ ਦੀਆਂ, ਤੇ ਉਹਨਾਂ ਮਜਬੂਰੀਆਂ ਦੇ ਚੱਲਦਿਆਂ ਬੰਦੇ ਨੂੰ ਬਹੁਤ ਕੁਰਬਾਨੀਆਂ ਕਰਨੀਆਂ ਪੈਂਦੀਆਂ ਨੇ। ਸੋ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦਾ ਕਿਸੇ ਹੋਰ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰੱਖਾ।